ਇਸ ਪੂਰੇ ਹੜਾਤ ਦੌਰਾਨ ਸੁਖਬੀਰ ਸਿੰਘ ਬਾਦਲ ਦੇ ਕੰਮਾਂ ਨੂੰ ਜਾਂ ਵਤੀਰੇ ਨੂੰ ਕਿਦਾਂ ਦੇਖਦੇ ਮੈਨੂੰ ਲੱਗਦਾ ਇਹ ਮੇਰਾ ਕਹਿਣਾ ਨਹੀਂ ਹੈਗਾ ਹੁਣ ਸੋਸ਼ਲ ਮੀਡੀਆ ਵੀ ਕਹਿ ਰਿਹਾ ਦੇਸ਼ ਵਦੇਸ਼ ਤੋਂ ਫੋਨ ਵੀ ਆ ਰਹੇ ਆ ਕਿ ਜੇ ਕੋਈ ਅਸਲ ਮਾਨਿਆ ਚ ਸਰਕਾਰ ਵਾਂਗੂ ਚੱਲਿਆ ਸਰਕਾਰ ਵਾਂਗੂ ਤੇ ਸੁਖਬੀਰ ਬਾਦਲ ਤੇ ਉਹਨਾਂ ਦੀ ਪਾਰਟੀ ਚੱਲੀ ਗਈ ਕਈ ਲੋਕਾਂ ਨੇ ਤਾਂ ਕਹਿਣਾ ਵੀ ਦੇ ਸ਼ੁਰੂ ਘਰਤਾ ਕਿੰਦੇ ਯਾਰ ਸਾਡੇ ਭਲੇਖਾ ਪੈਂਦਾ ਹੈ ਵੀ ਜਿਹੜੇ ਭਗਵਾਨ ਤਾਂ ਮਾ ਨੇ ਇੱਥੇ ਦਾ ਚੀ ਮੰਤਰੀ ਆ ਜਾਂ ਤਖਵੀਰ ਸਿੰਘ ਬਾਦਲ ਉਹ ਚੀ ਮੰਤਰੀ ਜਿਵੇਂ ਜਿਵੇਂ ਪਰਸੋਂ ਪ੍ਰੈਸ ਕਾਨਫਰੰਸ ਕਰ ਰਹੀ ਸੀ ਨਾ ਵੀ ਆ ਅਸੀਂ ਪਲਾਨ ਕੀਤਾ ਆ ਅਸੀਂ 100 ਟਰੱਕ ਇਹਦਾ ਕਰ ਲਿਆ ਇਕੱਠਾ ਉਹਦਾ ਕਰ ਲਿਆ ਮਤਲਬ ਉਹ ਕੰਮ ਤਾਂ ਐਂ ਲੱਗ ਰਿਹਾ ਸੀ ਕਿ ਕਿ ਕੈਬਨਿਟ ਮੀਟਿੰਗ ਤੋਂ ਬਾਅਦ ਇੱਕ ਸੀਐਮ ਦਾ ਆਉਣਾ ਚਾਹੀਦਾ ਤੇ ਇੱਕ ਪਾਰਟੀ ਦਾ ਪ੍ਰਧਾਨ ਹੀ ਐਲਾਨ ਕਰ ਰਿਹਾ ਕਿ ਆ ਕੀਤਾ ਮੈਨੂੰ ਕੱਲੀ ਕੱਲੀ ਗੱਲ ਚੇਤੇ ਆ 500 ਟਰੱਕ ਆਰਡਰ ਦਾ ਜਾਊਗਾ 500 ਟਰੱਕ ਤੂੜੀ ਦਿੱਤੀ ਜਾਊ 30000 ਟਨ ਕਣਕ ਇਕੱਠੀ ਕਰਕੇ ਉਹ ਅਨਾਜ ਦੀ ਜਿਹੜੀ ਸਪੋਰਟ ਕੀਤੀ ਜਾਊ ਇੱਕ ਲੱਖ ਏਕੜ ਜ਼ਮੀਨ ਦਾ ਬੀਜ ਦਿੱਤਾ ਜਾਊ ਇੱਕ ਕੌਣ ਅਨਾਉਂਸ ਕਰਦਾ ਸਰਕਾਰ ਅਨਾਉਂਸ ਕਰਦੀਆਂ ਐਡੀ ਵੱਡੀ ਰਾਹਤ ਐਡੀ ਕੋਈ ਪ੍ਰਾਈ ਜਿਹੜੀ ਆਪੋਜੀਸ਼ਨ ਦੀ ਪਾਰਟੀ ਜਿਹਦੇ ਤਿੰਨ ਐਮਐਲਏ ਹੁਣ ਉਹ ਕਰਦੇ ਆ ਇਹ ਕਿੱਥੋਂ ਹੋਇਆ ਕਿਉਂ ਹੋਇਆ ਉਹ ਸਬੂਤ ਜਾਂ ਉਹ ਜੋਸ਼ ਜਾਂ ਉਹ ਜਜ਼ਬਾ ਜੋ ਇਸ ਧਰਤੀ ਦੇ ਲੋਕਾਂ ਦਾ ਤੇ ਜਿਹਦੀ ਨਮਾਇੰਦਗੀ ਅਕਾਲੀ ਦਾ ਲੈਨੇ ਦੇਰ ਤੋਂ ਕਰਦਾ ਰਿਹਾ ਉਹ ਦੁਬਾਰਾ ਉੱਪਰ ਕੇ ਲੋਕਾਂ ਨੇ ਦੇਖਿਆ اور ਲੋਕਾਂ ਨੇ ਰਿਸਪੌਂਡ ਵੀ ਕੀਤਾ